ਪਰਵਿੰਦਰ ਕੌਰ।
ਜੀ, ਕੀ ਗੱਲ ਕੀ ਹੋਈ ਹੈ ਹੁਣ ਜੀ?
ਭਾਜੀ, ਸਾਨੂੰ ਨਹੀਂ ਪਤਾ ਹੈਗਾ ਕੀ ਗੱਲ ਹੋਈ ਆ। ਅਸੀਂ ਤਾਂ ਸੁੱਤੇ ਪਏ ਸੀਗੇ। ਸਾਨੂੰ ਤਾਂ ਜਦੋਂ ਖੜਕਾ ਹੋਇਆ ਸੀ ਤਾਂ ਤਾਂ ਉੱਠੇ ਆ।
ਅੱਛਾ ਜੀ।
ਸਾਨੂੰ ਉੱਦਾਂ ਨਹੀਂ ਪਤਾ ਲੱਗਿਆ ਵੀ ਕੀ ਗੱਲ ਹੋਈ ਆ, ਕੀ ਨਾ ਹੋਈ। ਅਸੀਂ ਇੱਥੇ ਡੰਡ ਪਾਉਂਦੇ ਪਾਉਂਦੇ ਤੇ ਸਾਡੀਆਂ ਗੱਡੀਆਂ ਤੋੜਤੀਆਂ ਨੇ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਬਾਰਾਂ ਕੁ ਵਜੇ ਦਾ ਟਾਈਮ ਸੀਗਾ।
ਤੇ ਤੁਹਾਨੂੰ ਮਤਲਬ ਕਿ ਕੋਈ ਝਗੜਾ ਵੀ ਹੋਇਆ ਸੀ ਗਲੀ 'ਚ ਕਿਸੇ ਦਾ?
ਨਹੀਂ, ਸਾਡਾ ਕੋਈ ਝਗੜਾ ਨਹੀਂ ਹੋਇਆ, ਕਿਸੇ ਨਾਲ ਝਗੜਾ ਨਹੀਂ ਹੋਇਆ।
ਤੇ ਤੇ ਹੋਰ ਵੀ ਜਿਹੜੇ ਗੱਡੀਆਂ ਭੰਨ ਗਏ ਉਹਨਾਂ ਲੋਕਾਂ ਦਾ ਕੋਈ?
ਕਿਸੇ ਨਾਲ ਵੀ ਨਹੀਂ ਹੋਇਆ ਹੈਗਾ।
ਅੱਛਾ ਜੀ।
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਸੀਗਾ ਤੁਸੀਂ?
ਹਾਂਜੀ, ਕੀਤਾ ਸੀ ਜੀ।
ਆਏ ਸੀਗੇ ਉਹ?
ਆਏ ਸੀ ਰਾਤ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਆ ਵੀ ਉਹ ਬੰਦੇ ਫੜਨੇ ਚਾਹੀਦੇ ਬਸ। ਸਾਨੂੰ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਬੰਦੇ ਚਾਹੀਦੇ ਬਸ। ਹਾਂਜੀ।
ਠੀਕ। ਹਾਂ, ਕੀ ਨਾਮ ਤੁਹਾਡਾ ਜੀ?
ਮਹਿੰਦਰਪਾਲ ਹੈ ਜੀ।
ਇਹ ਕੀ ਗੱਲ ਹੋਈ ਅੱਜ ਜੀ?
ਇਹ ਪਤਾ ਨਹੀਂ ਜੀ, ਮੈਂ ਸੁੱਤਾ ਹੋਇਆ ਸੀ, ਲੋਕਾਂ ਨੇ ਮੈਨੂੰ ਆਵਾਜ਼ਾਂ ਮਾਰ ਕੇ ਠਾਲਿਆ। ਜਦ ਮੈਂ ਉੱਠ ਕੇ ਦੇਖਿਆ ਤਾਂ ਮੇਰੀ ਗੱਡੀ ਦਾ ਹਾਲ ਇਹ ਸੀਗਾ। ਮੈਨੂੰ ਉਹ ਮੁੰਡੇ ਨੇ ਫੋਨ ਕਰਕੇ ਠਾਲਿਆ।
ਕਿ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਕੁਛ?
ਇਹ ਤਕਰੀਬਨ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਸੀ।
ਕੌਣ ਬੰਦੇ ਸੀ, ਕੋਈ ਪਛਾਣੇ ਨਹੀਂ ਗਏ?
ਕੋਈ ਨਹੀਂ ਪਛਾਣਿਆ, ਪਤਾ ਨਹੀਂ ਜੇ ਮੈਂ ਤਾਂ ਉੱਠਿਆ ਤਾਂ ਪਹਿਲਾਂ ਨਿਕਲ ਗਏ ਉਹ।
ਪਤਾ ਨਹੀਂ ਲੱਗਾ ਕੁਝ ਵੀ? ਕਦੀ ਕੋਈ ਲੜਾਈ ਝਗੜਾ ਹੋਇਆ ਹੋਵੇ ਕਿਸੇ ਨਾਲ?
ਕੋਈ ਸਾਡਾ ਲੜਾਈ ਝਗੜਾ ਕਿਸੇ ਨਾਲ ਨਹੀਂ ਜੀ, ਕੋਈ ਗੱਲਬਾਤ ਹੀ ਨਹੀਂ ਹੈ।
ਤੁਹਾਡਾ ਕੀ ਨੁਕਸਾਨ ਹੋਇਆ?
ਸਾਰਾ ਸਾਥ ਤੁਹਾਡੀ ਗੱਡੀ ਦਾ ਹਾਲ ਦੇਖੋ ਨਾ, ਮੇਰੀ ਦਾ
ਬੋਲੋ ਜੀ।
ਹਾਲ ਦੇਖੋ ਨਾ, ਮੈਂ ਕੀ ਹਾਲ ਹੈ ਮੇਰੀ ਗੱਡੀ ਦਾ। ਸਾਰੇ ਸਾਰੇ ਸ਼ੀਸ਼ੇ ਸਾਰੇ ਭਰ ਗਏ ਜੀ। ਤੇ ਇਹਦਾ ਅੱਠ ਨੌ ਬੰਦੇ ਦੱਸਦੇ ਜੀ।
ਆਈਡੀਆ ਕਿੰਨੇ ਕੁ ਬੰਦੇ ਸੀਗੇ ਉਹ?
ਫਰੰਟ ਦਾ ਦੇਖੋ, ਆਹ ਟੱਕ ਟੱਕ ਵੱਜੇ ਹੋਇਆ, ਉਹ ਦੇਖੋ, ਆਹ ਵੀ ਟੱਕ ਵੱਜਿਆ ਚਾਟ ਦਾ, ਆਹ ਵੀ ਟੱਕ ਵੱਜਿਆ, ਚਾਟ ਦੇ ਟੱਕ ਹੈਗੇ ਜੀ ਇਹ। ਕੋਈ ਮੋਹਰੇ ਬੰਦਾ ਆ ਜਾਂਦਾ, ਉਹਦਾ ਮਾਰ ਦਿੰਦੇ ਜੀ ਉਹ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੇ ਜਿਹੜੇ ਬੰਦੇ ਨੇ ਆਵਾਜ਼ ਮਾਰੀ ਅੰਦਰੋਂ ਜਾਂ ਕੁਛ ਵੀ ਕੀਤਾ ਜਾਂ ਲਾਈਟ ਜਗਾਈ, ਉਹਦੇ ਹੀ ਮਾਰ ਦੇਗੇ?
ਉਹ ਮੁੰਡਾ ਕੁਦਰਤੀ ਉਹ ਫੋਨ ਦੇਖਦਾ ਸੀ ਅੰਦਰ ਬੈਠਾ, ਉਹਨੇ ਮੈਨੂੰ ਫੋਨ ਕਰਕੇ ਸਾਡੇ ਮੁੰਡੇ ਨੂੰ ਉਠਾਲਿਆ, ਮੁੰਡੇ ਨੇ ਮੈਨੂੰ ਉਠਾਲਿਆ ਫੋਨ ਕਰਕੇ।
ਅੱਛਾ ਜੀ।
ਸੁੱਤਿਆ ਮੈਨੂੰ ਨਹੀਂ ਪਤਾ ਲੱਗਦਾ ਜੀ, ਇਹ ਕੂਲਰ ਕਾਲਰ ਚੱਲਦੇ, ਗਰਮੀਆਂ ਦਾ ਟਾਈਮ ਹੈ। ਤੇ ਆਹ ਕਹਾਣੀ ਹੈ, ਜਦ ਉੱਠ ਕੇ ਦੇਖੇ ਤੇ ਮੇਰਾ ਤਾਂ ਹਾਲ ਹੀ ਬੁਰਾ ਹੋ ਗਿਆ ਜੀ।
ਤੇ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ?
ਪ੍ਰਸ਼ਾਸਨ ਨੇ ਇਹੀ ਰਾਤੀ ਜਾ ਕੇ ਤੇ ਪੁਲਿਸ ਰਾਤੋਂ ਆਈ ਸੀਗੀ, ਸਵੇਰੇ ਦੇਖਾਂ ਜੀ ਬਸ। ਦੇਖ ਹੈ ਨਹੀਂ, ਅੱਜ ਤੱਕ ਕੋਈ ਨਹੀਂ ਆਇਆ ਜੀ।
ਹਾਲੇ ਤੱਕ ਆਇਆ ਕੋਈ? ਹਾਲੇ ਤੱਕ? ਤੇ ਕੰਪਲੇਂਟ ਤੁਸੀਂ ਕਰਾਤੀ ਥਾਣੇ?
ਉਹ ਰਾਤੀ ਇੱਕ ਸੌ ਬਾਰਾਂ ਨੰਬਰ ਤੇ ਹੀ ਪਾਤੀ ਸੀਗੀ ਜੀ।
ਅੱਛਾ ਜੀ।
ਹਾਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗੇ ਸਾਨੂੰ ਇਨਸਾਫ ਹੋਣਾ ਚਾਹੀਦਾ ਜੀ।
ਠੀਕ।
ਹਾਂ।
ਹਾਂਜੀ, ਕੀ ਨਾਮ ਕੀ ਆਪਣਾ?
ਸਤਨਾਮ ਸਿੰਘ ਜੀ।
ਇਹ ਕੀ ਗੱਲ ਹੋਈ ਜਿਹੜਾ ਤੁਹਾਡੀ ਗੱਡੀਆਂ ਭੰਨੀਆਂ ਗਈਆਂ ਆ?
ਕੁਛ ਨਹੀਂ ਜੀ ਪਤਾ, ਅਸੀਂ ਤਾਂ ਸੁੱਤੇ ਪਏ ਸੀ ਜੀ ਰਾਤ। ਵੀ ਜਦੋਂ ਰੌਲਾ ਪਿਆ ਮੁਹੱਲੇ ਵਿੱਚ ਤਾਂ ਉੱਠੇ ਆ, ਠਾਲਿਆ ਸਾਰਿਆਂ ਨੇ, ਗੇਟ ਗੂਟ ਖੜਕਾਏ ਆ। ਜਦ ਦੇਖਿਆ ਤਾਂ ਸਾਰੇ ਗੱਡੀਆਂ ਦੇ ਸ਼ੀਸ਼ੇ ਸ਼ੂਸ਼ੇ ਤੋੜੇ ਹੋਏ ਸੀ। ਅੱਠ ਦਸ ਮੁੰਡੇ ਕਹਿੰਦੇ ਆ ਵੀ ਆਏ ਆ ਇਹ ਮੋਟਰਸਾਈਕਲ ਬਾਈਕ ਤੇ ਤੇ ਉਦੋਂ ਹੀ ਪਤਾ ਲੱਗਿਆ ਬਾਅਦ ਚ ਵੀ ਆਹ ਕੰਮ ਹੋਇਆ।
ਅੱਛਾ ਜੀ।
ਬਾਅਦ ਚ ਅਗਲੇ ਆਪਣਾ ਕੰਮ ਕਰਕੇ ਨਿਕਲ ਗਏ।
ਤੇ ਤੁਹਾਨੂੰ ਵੀ ਰਾਤ ਨੂੰ ਪਤਾ ਲੱਗਾ ਸੀਗਾ?
ਹਾਂਜੀ, ਰਾਤੀ ਪਤਾ ਲੱਗਿਆ ਜੀ।
ਤੇ ਕੋਈ ਲਾਗ ਡਾਟ ਕਿਸੇ ਦੀ ਕੁਝ ਪਤਾ ਲੱਗਾ ਕੁਛ?
ਕੋਈ ਵੀ ਪਤਾ ਨਹੀਂ ਜੀ, ਲਾਗ ਡਾਟ ਤਾਂ ਸਾਡੀ ਤਾਂ ਕਿਸੇ ਨੇ ਹੈ ਨਹੀਂ, ਕਿਸੇ ਹੋਰ ਦੀ ਹੋਊਗੀ ਤਾਂ ਕਹਿ ਨਹੀਂ ਸਕਦੇ ਆਪਾਂ।
ਤੇ ਬੰਦੇ ਕੋਈ ਪਛਾਣ ਬੰਦੇ ਕੋਈ ਪਛਾਣ ਚ ਆਏ ਜਾਂ ਕੁਝ ਪਤਾ ਲੱਗਾ?
ਹੋਊਗੀ, ਇੱਕ ਨਾ ਹੋਊਗੀ। ਕੁਛ ਨਹੀਂ ਜੀ, ਕਿਸੇ ਨੇ ਨਹੀਂ ਦੇਖੇ ਨਹੀਂ ਹੈਗੇ।
ਦੇਖੀ ਨਹੀਂ ਕਿਸੇ ਨੇ?
ਦੇਖੇ ਨਹੀਂ।
ਤੇ ਕੰਪਲੇਂਟ ਵਗੈਰਾ ਹੋ ਗਈ ਹੈ?
ਕੰਪਲੇਂਟ ਵਗੈਰਾ ਲਿਖਾਤੀ ਹੈ ਜੀ।
ਤੁਹਾਡਾ ਕੀ ਨੁਕਸਾਨ ਹੋਇਆ?
ਸਾਡੀ ਆ ਗੱਡੀ ਭੰਨ ਗਏ ਜੀ, ਆਹ ਦੇਖੋ ਸ਼ੀਸ਼ੇ ਤੋੜ ਗਏ ਆ। ਇੱਧਰ ਆਪਦਾ ਇੱਧਰ ਤੋੜ ਗਏ ਦੋ ਆ।
ਤੇ ਤੁਹਾਡਾ ਤਾਂ ਨਹੀਂ ਮਤਲਬ ਕੋਈ ਕਿਸੇ ਨਾਲ ਕੋਈ ਗੱਲਬਾਤ ਜਾਂ ਕਿਵੇਂ?
ਨਾ ਜੀ ਨਾ, ਅਜੇ ਤੱਕ ਦੀ ਕਿਸੇ ਨਾਲ ਲੜਿਆ ਨਾ ਝਗੜਿਆ।
ਅੱਛਾ ਜੀ।
ਨਾ ਕੋਈ ਇੱਦਾਂ ਦਾ ਸਾਡੇ ਮੁਹੱਲੇ 'ਚ ਅੱਗੇ ਕਾਂਡ ਹੋਇਆ, ਆਹ ਪਹਿਲਾਂ ਹੀ ਕਾਂਡ ਹੋਇਆ ਜੀ।
ਅੱਛਾ ਜੀ।
ਹਾਂਜੀ। ਉਹ ਹਾਂਜੀ,
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਕਿ ਇਹ ਤਾਂ ਇਨਸਾਫ ਚਾਹੀਦਾ ਆ, ਜਿਹੜੇ ਇੱਦਾਂ ਦੇ ਕੰਮ ਕਰਦੇ ਉਹਨਾਂ ਨੂੰ ਫੜਨ।
ਜੇ ਕਿਤੇ ਨਾ ਕਿਤੇ ਦੇਖਿਆ ਜਾਵੇ, ਅਕਸਰ ਕਿਸੇ ਨਾ ਕਿਸੇ ਦੇ ਲਾਗ ਡਾਟ ਹੋਊਗੀ ਤਾਂ ਹੀ ਇਹ ਕੰਮ ਹੋਇਆ ਨਾ, ਕੋਈ ਬਿਨਾਂ ਗੱਲ ਤੋਂ ਤਾਂ ਕੋਈ।
ਹੋ ਸਕਦੀ ਸਰ, ਇੱਕ ਨਾ ਹੋਊਗੀ ਕਿ ਸਾਰੇ ਨਾ ਹੋਊਗੀ, ਸਾਰੇ ਮੁਹੱਲੇ ਨਾ ਹੋਊਗੀ।
ਪਰ ਤੁਹਾਡੇ ਮੁਹੱਲੇ 'ਚੋਂ ਕਿਸੇ ਨੇ ਦੱਸਿਆ ਕਿ ਸਾਡਾ ਕੋਈ ਝਗੜਾ ਹੋਇਆ ਸੀ ਕਦੀ ਜਾਂ ਕੋਈ ਗੱਲਬਾਤ, ਕੋਈ ਮੰਨਿਆ ਆਪਣੇ ਵਿੱਚ? ਕੋਈ ਨਹੀਂ?
ਨਹੀਂ ਜੀ, ਇੱਦਾਂ ਨਹੀਂ ਮੰਨਿਆ ਕੋਈ।
ਕੋਈ ਨਹੀਂ ਮੰਨਿਆ, ਬਸ ਉਹ ਆਏ, ਆਪਣਾ ਕੰਮ ਕਰਕੇ ਨਿਕਲ ਗਏ ਆ।
ਹਾਂਜੀ। ਅਸੀਂ ਬੈਸ ਬੋਲਾ ਸੀ, ਇਹਦਾ ਦਾਤ ਦੂਤ ਸੀਗੇ।
ਹਾਂਜੀ। ਨਹੀਂ, ਦਾਤ ਤੁਸੀਂ ਦੇਖੇ ਕਿਸੇ ਨੇ ਜਾਂ ਸਿਰਫ ਜਿਹੜੇ ਸੱਟ ਸੱਟਾਂ ਲੱਗੀਆਂ ਜਿਵੇਂ ਆਹ ਚੀਜ਼ਾਂ ਭੰਨੀਆਂ ਵਾ, ਉਹਦੇ ਕਰਕੇ ਤੁਹਾਨੂੰ ਲੱਗ ਰਿਹਾ ਵਾ?
ਦਾਤ ਦੇਖੋ ਜੀ, ਇਹ ਆ ਉਹ ਗੱਡੀ ਆ, ਗੱਡੀ ਆ, ਗੱਡੀ ਦੇ ਮਾਰੇ ਹੋਏ ਆ, ਗੱਡੀ ਦੇ ਟੱਕ ਪਏ ਹੋਏ ਆ। ਆ ਪਿੱਛੇ ਜਿਹੜੀ ਰਿਟਸ ਖੜੀ ਆ, ਉਹ ਤੇ ਟੱਕ ਟੁੱਕ ਪਏ ਹੋਏ ਆ।
ਅੱਛਾ ਅੱਛਾ ਜੀ। ਹਾਂਜੀ। ਅੱਛਾ ਜੀ।
ਉਹ ਤੋਂ ਜਜਮੈਂਟ ਹੁੰਦਾ ਵੀ ਦਾਤ ਲੱਗੇ ਹੋਏ ਆ ਇਹਦੇ।
ਠੀਕ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਆ ਕਿ ਇਨਸਾਫ ਚਾਹੀਦਾ ਹੈ ਜੀ। ਗਾਹਾਂ ਨੂੰ ਹੋਰ ਵੀ ਕਿਸੇ ਨੂੰ ਮਾਰ ਸਕਦੇ ਆ, ਕੋਈ ਬੰਦਾ ਜਾਣ ਕੇ ਮੁਹੱਲੇ ਚੋਂ ਬਾਹਰ ਆਉਂਦਾ ਆ, ਉਹਨੂੰ ਮਾਰ ਜਾਂਦੇ ਆ, ਫਿਰ ਜਾਨੋਂ ਅਗਲਾ ਚੱਲਦਾ। ਗੱਡੀਆਂ ਚਲੋ ਠੀਕ ਹੋ ਜਾਣਗੀਆਂ, ਕਿਸੇ ਦੀ ਜਾਨ ਚਲੀ ਗਈ, ਉਹ ਉਹ ਥੋੜ੍ਹੀ ਕੋਈ ਵਾਪਸ ਦੇ ਦੂਗਾ ਬੰਦਾ।
ਠੀਕ। ਹਾਂਜੀ, ਕੀ ਨਾਮ ਹੈ ਜੀ?
ਸਰਬਜੀਤ ਕੌਰ।
ਜੀ, ਕੀ ਰਾਤੀ ਜਦੋਂ ਮੁੰਡੇ ਆਏ ਸੀ, ਤੁਸੀਂ ਤੁਹਾਡੇ ਵੱਲੋਂ ਦੇਖਿਆ ਗਿਆ ਸੀ ਤੁਹਾਡੇ ਵੀ ਕੂਲਰ ਦੇ ਉੱਪਰ ਦਾਤ ਮਾਰੇ ਗਏ ਆ?
ਹਾਂਜੀ, ਸਾਨੂੰ ਆਵਾਜ਼ ਆਈ ਸੀ, ਗੱਡੀ ਭੰਨਦੇ ਸੀ ਤਾਂ ਅਸੀਂ ਦੇਖਣ ਲੱਗ ਗਏ, ਲਾਈਟ ਲਾ ਲਈ ਤਾਂ ਉਹ ਸਾਡਾ ਵੀ ਕੂਲਰ ਭੰਨਣ ਲੱਗ ਗਏ। ਕਹਿੰਦੇ ਇਹਨਾਂ ਨੂੰ ਵੀ ਮਾਰੋ, ਉਹ ਕਹਿੰਦੇ ਵੀ ਇਹਨਾਂ ਦਾ ਵੀ ਭੰਨੋ। ਅੰਦਰ ਨੂੰ ਮਾਰਦੇ ਸੀਗੇ। ਸਾਡੇ ਸਾਡੇ ਮੂਹਰੇ ਨਿਆਣਾ ਸੀਗਾ, ਅਸੀਂ ਕਿਹਾ ਵੀ ਨਿਆਣੇ ਦੇ ਮਾਰਨਾ ਕੁਛ, ਅਸੀਂ ਲਾਈਟ ਲਾ ਲਈ ਦਬ ਦਬ, ਫਿਰ ਭੱਜ ਪਏ ਉਹ ਮਾਰ ਕੇ ਕੂਲਰ ਨੂੰ ਭੰਨ ਭੁੰਨ ਕੇ।
ਕਿੰਨੇ ਕੁ ਬੰਦੇ ਸੀਗੇ?
ਇੱਦਾਂ ਤਾਂ ਦਿਖਿਆ ਨਹੀਂ, ਹਨੇਰਾ ਸੀਗਾ ਨਾ ਬਾਹਰ, ਤਾਂ ਕਰਕੇ ਪਤਾ ਨਹੀਂ ਲੱਗਾ।
ਉਹਨਾਂ ਹੱਥ 'ਚ ਹਥਿਆਰ ਵੀ ਸੀ ਕੋਈ?
ਹਾਂਜੀ, ਦਾਤ ਸੀਗੇ ਉਹਨਾਂ ਕੋਲ ਵੱਡੇ ਵੱਡੇ।
ਅਤੇ ਕਿੰਨੀ ਕੁ ਉਮਰ ਦੇ ਬੰਦੇ ਸੀਗੇ, ਕਿ ਵੱਡੇ ਸੀਗੇ ਜਾਂ ਬੱਚੇ ਸੀ? ਮਤਲਬ ਜਿਵੇਂ ਇੱਕ ਪੰਦਰਾਂ ਸੋਲਾਂ ਸਾਲ ਦੇ ਮੁੰਡੇ ਜਾਂ ਵੀਹ ਸਾਲ ਦੇ, ਪੱਚੀ ਸਾਲ ਦੇ, ਹੈ ਕੋਈ ਆਈਡੀਆ?
ਹਾਂਜੀ, ਜਾਂ ਹਲਕੀ ਜਿਹੀ ਉਮਰ ਦੇ ਸੀਗੇ।
ਜੇ ਮਤਲਬ ਕਿ ਬੰਦੇ ਸਾਹਮਣੇ ਆਉਂਦੇ, ਤੁਸੀਂ ਪਛਾਣ ਸਕਦੇ ਹੋ?
ਨਹੀਂ, ਪਛਾਣ ਨਹੀਂ ਹੋਣੇ, ਹਨੇਰਾ ਸੀਗਾ ਨਾ ਤਾਂ ਕਰਕੇ।
ਅੱਛਾ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਕਰਦੇ ਵੀ ਫੜ ਹੋ ਜਾਣ, ਮੁੜ ਕੇ ਨਾ ਇੱਦਾਂ ਦਾ ਕੁਛ ਹੋਵੇ।
ਠੀਕ ਹੈ।